Amritsar police ਦੇ ਵੱਲੋਂ ਇੱਕ ਅਜਿਹੇ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ, ਜਿਹੜਾ ਕਿ ਨਕਲੀ ਪਿਸਤੌਲ ਦੇ ਆਧਾਰ ਤੇ ਲੋਕਾਂ ਦੇ ਨਾਲ ਲੁੱਟ-ਖੋਹ ਕਰਦੇ ਸੀ। ਜੀ ਹਾਂ, ਅੰਮ੍ਰਿਤਸਰ ਪੁਲਿਸ ਦੇ ਵੱਲੋਂ ਇੱਕ ਗਿਰੋਹ ਦੇ 5 ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਕੋਲੋਂ ਦੋ ਖਿਡੌਣੇ ਪਿਸਤੌਲਾਂ, ਚੋਰੀ ਦੀ ਐਕਟਿਵਾ ਅਤੇ ਦੋ ਦਾਤਰ ਬਰਾਮਦ ਹੋਏ ਨੇ। ਪੁਲਿਸ ਦਾ ਕਹਿਣਾ ਹੈ ਕਿ ਇਹ ਗਿਰੋਹ ਦੇ ਮੈਂਬਰ ਵੱਖ-ਵੱਖ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਨਕਲੀ ਪਿਸਤੌਲ ਦੇ ਆਧਾਰ ਤੇ ਲੁੱਟਾਂ ਖੋਹਾਂ ਕਰਦੇ ਸੀ।
ਮਾਮਲਾ ਇਹ ਕਿਹੜੀ ਟੋਏ ਗਨ ਜਾਂ ਕੀ ਸੀ, ਕੀ ਮਾਮਲਾ ਕੀ ਹੈ ਸਾਰਾ ਜੀ?
ਇਹ ਅੱਜ ਜਿਹੜੀ ਪ੍ਰੈਸ ਕਾਨਫਰੰਸ ਆ, ਇਹ ਸਾਡੇ ਇਸਲਾਮਾਬਾਦ ਥਾਣੇ ਦੇ ਐਸਐਚਓ ਮੋਹਿਤ ਕੁਮਾਰ ਦੀ ਅਗਵਾਈ ਹੇਠ ਇੱਕ ਗੈਂਗ ਨੂੰ ਇਹਨਾਂ ਨੇ ਫੜਿਆ ਆ, ਜਿਹੜਾ ਇਲਾਕਾ ਇਸਲਾਮਾਬਾਦ ਗੇਟ ਕੀਮਾ ਈਡਵਿੰਦ ਏਰੀਆ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ। ਤੇ ਇਸ ਸਬੰਧ ਦੇ ਵਿੱਚ ਇੱਕ 129 ਨੰਬਰ ਮੁਕੱਦਮਾ ਸਾਡਾ ਇਸਲਾਮਾਬਾਦ 379 ਬੀ ਦੇ ਵਿੱਚ ਦਰਜ ਸੀ 1/4/2023 ਦਾ। ਕੱਲ ਇਹਦੇ ਵਿੱਚ ਪੰਜ ਦੋਸ਼ੀਆਂ ਨੂੰ ਜਿਹੜਾ ਵਾ ਇਸਲਾਮਾਬਾਦ ਦੀ ਪੁਲਿਸ ਨੇ ਸਬ ਇੰਸਪੈਕਟਰ ਜਗਸੀਰ ਸਿੰਘ ਨੇ, ਜਿਹੜੇ ਚੌਂਕੀ ਇੰਚਾਰਜ ਕੋਟ ਖਾਲਸਾ, ਉਹਨਾਂ ਦੀ ਅਗਵਾਈ ਹੇਠ ਫੜਿਆ ਆ ਔਰ ਇਹਨਾਂ ਕੋਲੋਂ ਜਿਹੜੀ ਖੋਈ ਹੋਈ ਐਕਟਿਵਾ ਉਹ ਬਰਾਮਦ ਕੀਤੀ ਗਈ ਆ, ਦੋ ਖਿਡੌਣਾ ਪਿਸਤੌਲ ਮਿਲੇ ਨੇ ਔਰ ਦੋ ਦਾਤਰ ਇਹਨਾਂ ਕੋਲ ਬਰਾਮਦ ਕੀਤੇ ਗਏ ਨੇ।
ਜਿਹੜੇ ਟੋਏ ਗਨ ਦਿਖਾ ਕੇ ਸਾਰੀ ਲੁੱਟ ਖੋਹ ਕਿਸ ਤਰੀਕੇ ਨਾਲ ਕਰਦੇ?
ਹਾਂਜੀ, ਇਹ ਲੋਕਾਂ ਨੂੰ ਡਰਾ ਕੇ ਜੀ, ਜਿੱਦਾਂ ਦਾਤਰ ਵਿਖਾ ਕੇ, ਟੋਏ ਪਿਸਤਲ ਵਿਖਾ ਕੇ ਤੇ ਫਿਰ ਉਹਦੇ ਨਾਲ ਇਹ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ। ਤੇ ਇਹਨਾਂ ਨੂੰ ਕੱਲ ਜਿਹੜਾ ਜੋੜੇ ਭੱਠਿਆਂ ਦੇ ਕੋਲੋਂ ਜਿਹੜਾ ਵਾ ਇਹਨਾਂ ਨੂੰ ਕਾਬੂ ਕੀਤਾ ਗਿਆ ਹੈ, ਕਿਸੇ ਵਾਰਦਾਤ ਨੂੰ ਅੰਜਾਮ ਦੇਣ ਲਈ ਬੈਠੇ ਹੋਏ ਸੀ ਇੱਥੇ।
ਅੱਗੇ ਵੀ ਇਹਨਾਂ ਦੇ ਲਿੰਕ ਵੇਖੇ ਜਾ ਰਹੇ, ਕਿੱਥੇ ਕਿੱਥੇ ਵੇਚਦੇ ਸੀ ਜਾਂ ਹੋਰ ਲਿੰਕਸ ਇਹਨਾਂ ਦੇ?
ਬਿਲਕੁਲ ਜੀ, ਇਹਦੇ ਵਿੱਚ ਟੋਟਲ ਇਹ 12 ਵਾਰਦਾਤਾਂ ਸਾਡੀਆਂ ਜਿਹੜੀਆਂ ਏਰੀਏ ਦੀਆਂ ਮੰਨੇ ਨੇ, ਜਿਹੜੀਆਂ ਇਹਨਾਂ ਲੁੱਟਾਂ ਖੋਹਾਂ ਦੀਆਂ ਕੀਤੀਆਂ ਨੇ, ਜਿਹਦੇ ਵਿੱਚ ਪੰਜ ਪਰਚੇ ਸਾਡੇ ਅਜੇ ਤੱਕ ਅਸੀਂ ਟਰੇਸ ਆਊਟ ਕੀਤੇ ਜਿਹੜੇ ਦਰਜ ਹੋਏ ਨੇ। ਇੱਕ ਸਾਡਾ ਗੇਟ ਕੀਮਾ 'ਚ ਬੀ ਬਲਾਕ ਦੇ ਵਿੱਚੋਂ ਮੋਟਰਸਾਈਕਲ ਖੋਹ ਹੋਇਆ ਸੀ, ਉਹ ਵੀ ਇਹ ਵਾਰਦਾਤ ਮੰਨੇ ਨੇ, ਜਿਨ੍ਹਾਂ ਵਿੱਚੋਂ ਤਿੰਨ ਦੋਸ਼ੀ ਪਹਿਲਾਂ ਹੀ ਕੋਰਟ ਆਪਣੇ ਗੇਟ ਕੀਮਾ ਵਾਲੇ ਫੜ ਚੁੱਕੇ ਆ ਔਰ ਇਹ ਪੰਜ ਬੰਦੇ ਵੀ ਉਹਦੇ ਵਿੱਚ ਇਨਵੋਲਵ ਹੈਗੇ ਆ।
ਪਹਿਲਾਂ ਵੀ ਕੋਈ ਅੱਗੇ ਮਾਮਲੇ ਦਰਜ ਨੇ ਐਨਡੀਪੀਐਸ ਜਾਂ ਚੋਰੀ?
ਇਹਨਾਂ ਦੇ ਚੋਰੀ ਦੇ ਮਾਮਲੇ ਦਰਜ ਹੈ ਜੀ ਅੱਗੇ, ਬਾਕੀ ਹੋਰ ਇਹਨਾਂ ਦਾ ਰਿਕਾਰਡ ਜਿਹੜਾ ਵਾ ਉਹ ਖੰਗਾਲ ਰਹੇ ਆ ਜੀ ਆਪਾਂ।
Live Tej Channel ਦੇ ਲਈ ਅੰਮ੍ਰਿਤਸਰ ਤੋਂ ਗੌਰਵ ਕੁਮਾਰ ਦੀ ਵਿਸ਼ੇਸ਼ ਰਿਪੋਰਟ।